ਵਾਹੋ ਵਾਹੋ ਗੋਬਿੰਦ ਸਿੰਘ ਜੀ, ਵਾਹੋ ਵਾਹੋ ਗੋਬਿੰਦ ਸਿੰਘ ਜੀ।
ਵਾਹ ਵਾਹ ਗੋਬਿੰਦ ਸਿੰਘ ਜੀ, ਵਾਹ ਵਾਹ ਗੋਬਿੰਦ ਸਿੰਘ ਜੀ।
ਹਰ ਸੱਚੇ ਤਖਤ ਰਚਾਇਆ, ਹਰ ਸੱਚੇ ਤਖਤ ਰਚਾਇਆ।
ਹਰ ਸੱਚੇ ਤਖਤ ਰਚਾਇਆ, ਹਰ ਸੱਚੇ ਤਖਤ ਰਚਾਇਆ।
ਆਪੇ ਗੁਰ ਚੇਲਾ, ਆਪੇ ਗੁਰ ਚੇਲਾ।
ਆਪੇ ਗੁਰ ਚੇਲਾ, ਆਪੇ ਗੁਰ ਚੇਲਾ।
ਹਰ ਸੱਚੇ ਤਖਤ ਰਚਾਇਆ, ਹਰ ਸੱਚੇ ਤਖਤ ਰਚਾਇਆ।
ਹਰ ਸੱਚੇ ਤਖਤ ਰਚਾਇਆ, ਹਰ ਸੱਚੇ ਤਖਤ ਰਚਾਇਆ।
ਸਤ ਸੰਗਤ ਮੇਲਾ, ਸਤ ਸੰਗਤ ਮੇਲਾ।
ਸਤ ਸੰਗਤ ਮੇਲਾ, ਸਤ ਸੰਗਤ ਮੇਲਾ।
ਨਾਨਕ ਨਿਰਭਉ ਨਿਰੰਕਾਰ, ਨਾਨਕ ਨਿਰਭਉ ਨਿਰੰਕਾਰ।
ਨਾਨਕ ਨਿਰਭਉ ਨਿਰੰਕਾਰ, ਨਾਨਕ ਨਿਰਭਉ ਨਿਰੰਕਾਰ।
ਵਿੱਚ ਸਿੱਧਾ ਖੇਲਾ, ਵਿੱਚ ਸਿੱਧਾ ਖੇਲਾ।
ਵਿੱਚ ਸਿੱਧਾ ਖੇਲਾ, ਵਿੱਚ ਸਿੱਧਾ ਖੇਲਾ।
ਵਾਹੋ ਵਾਹੋ ਗੋਬਿੰਦ ਸਿੰਘ ਜੀ, ਵਾਹੋ ਵਾਹੋ ਗੋਬਿੰਦ ਸਿੰਘ ਜੀ।
ਵਾਹ ਵਾਹ ਗੋਬਿੰਦ ਸਿੰਘ ਜੀ, ਵਾਹ ਵਾਹ ਗੋਬਿੰਦ ਸਿੰਘ ਜੀ।
ਆਪੇ ਗੁਰ ਚੇਲਾ, ਆਪੇ ਗੁਰ ਚੇਲਾ।
ਆਪੇ ਗੁਰ ਚੇਲਾ, ਆਪੇ ਗੁਰ ਚੇਲਾ।
ਸਿਮਰ ਮਨਾਈ ਕਾਲ ਕਾ, ਗੁਰ ਸਿਮਰ ਮਨਾਈ ਕਾਲ ਕਾ।
ਗੁਰ ਸਿਮਰ ਮਨਾਈ ਕਾਲ ਕਾ, ਗੁਰ ਸਿਮਰ ਮਨਾਈ ਕਾਲ ਕਾ।
ਖੰਡੇ ਕੀ ਵੇਲਾ, ਖੰਡੇ ਕੀ ਵੇਲਾ।
ਖੰਡੇ ਕੀ ਵੇਲਾ, ਖੰਡੇ ਕੀ ਵੇਲਾ।
ਪੀਓ ਪਾਹਲ ਖੰਡ ਤਾਰ, ਪੀਓ ਪਾਹਲ ਖੰਡ ਤਾਰ।
ਪੀਓ ਪਾਹੁਲ ਖੰਡ ਤਾਰ, ਪੀਓ ਪਾਹੁਲ ਖੰਡ ਤਾਰ।
ਹੋਏ ਜਨਮ ਸੁਹੇਲਾ, ਹੋਏ ਜਨਮ ਸੁਹੇਲਾ।
ਹੋਏ ਜਨਮ ਸੁਹੇਲਾ, ਹੋਏ ਜਨਮ ਸੁਹੇਲਾ।
ਸੰਗਤ ਕੀਨੀ ਖਾਲਸਾ, ਗੁਰ ਸੰਗਤ ਕੀਨੀ ਖਾਲਸਾ।
ਗੁਰ ਸੰਗਤ ਕੀਨੀ ਖਾਲਸਾ, ਗੁਰ ਸੰਗਤ ਕੀਨੀ ਖਾਲਸਾ।
ਮਨ ਮੁਖੀ ਦੋਹੇਲਾ, ਮਨ ਮੁਖੀ ਦੋਹੇਲਾ।
ਮਨ ਮੁਖੀ ਦੋਹੇਲਾ, ਮਨ ਮੁਖੀ ਦੋਹੇਲਾ।
ਵਾਹੋ ਵਾਹੋ ਗੋਬਿੰਦ ਸਿੰਘ ਜੀ, ਵਾਹੋ ਵਾਹੋ ਗੋਬਿੰਦ ਸਿੰਘ ਜੀ।
ਵਾਹ ਵਾਹ ਗੋਬਿੰਦ ਸਿੰਘ ਜੀ, ਵਾਹ ਵਾਹ ਗੋਬਿੰਦ ਸਿੰਘ ਜੀ।
ਸੱਚਾ ਅਮਰ ਗੋਬਿੰਦ ਕਾ, ਸੱਚਾ ਅਮਰ ਗੋਬਿੰਦ ਕਾ।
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 ਸੁਣ ਗੁਰੂ ਪਿਆਰੇ, ਸੁਣ ਗੁਰੂ ਪਿਆਰੇ,
ਸੁਣ ਗੁਰੂ ਪਿਆਰੇ, ਸੁਣ ਗੁਰੂ ਪਿਆਰੇ।
ਸਤ ਸੰਗਤ ਮਿਲਾਪ ਕਰ, ਸਤ ਸੰਗਤ ਮਿਲਾਪ ਕਰ।
ਸਤ ਸੰਗਤ ਮਿਲਾਪ ਕਰ, ਸਤ ਸੰਗਤ ਮਿਲਾਪ ਕਰ।
ਪੰਚ ਦੂਤ ਸੰਘਾਰੇ, ਪੰਚ ਦੂਤ ਸੰਘਾਰੇ।
ਪੰਚ ਦੂਤ ਸੰਘਾਰੇ, ਪੰਚ ਦੂਤ ਸੰਘਾਰੇ।
ਵਿੱਚ ਸੰਗਤ ਢੋਈ ਨਾਲ ਹਨ, ਵਿੱਚ ਸੰਗਤ ਢੋਈ ਨਾਲ ਹਨ।
ਵਿੱਚ ਸੰਗਤ ਢੋਈ ਨਾਲ ਹਨ, ਵਿੱਚ ਸੰਗਤ ਢੋਈ ਨਾਲ ਹਨ।
ਜੋ ਖਸਮ ਵਿਸਾਰੇ, ਜੋ ਖਸਮ ਵਿਸਾਰੇ।
ਜੋ ਖਸਮ ਵਿਸਾਰੇ, ਜੋ ਖਸਮ ਵਿਸਾਰੇ।
ਗੁਰਮੁਖ ਮੱਥੇ ਉਜਲੇ, ਗੁਰਮੁਖ ਮੱਥੇ ਉਜਲੇ।
ਗੁਰਮੁਖ ਮਥੇ ਉਜਲੇ, ਗੁਰਮੁਖ ਮਥੇ ਉਜਲੇ।
ਸੱਚੇ ਦਰਬਾਰੇ, ਸੱਚੇ ਦਰਬਾਰੇ।
ਸੱਚੇ ਦਰਬਾਰੇ, ਸੱਚੇ ਦਰਬਾਰੇ।
ਹਰ ਗੁਰ ਗੋਬਿੰਦ ਧਿਆਈਏ, ਹਰ ਗੁਰ ਗੋਬਿੰਦ ਧਿਆਈਏ।
ਹਰ ਗੁਰ ਗੋਬਿੰਦ ਧਿਆਈਐ, ਹਰ ਗੁਰ ਗੋਬਿੰਦ ਧਿਆਈਐ।
ਸੱਚ ਅੰਮ੍ਰਿਤ ਵੇਲਾ, ਸੱਚ ਅੰਮ੍ਰਿਤ ਵੇਲਾ।
ਸੱਚ ਅੰਮ੍ਰਿਤ ਵੇਲਾ, ਸੱਚ ਅੰਮ੍ਰਿਤ ਵੇਲਾ।
ਵਾਹੋ ਵਾਹੋ ਗੋਬਿੰਦ ਸਿੰਘ ਜੀ, ਵਾਹੋ ਵਾਹੋ ਗੋਬਿੰਦ ਸਿੰਘ ਜੀ।
ਵਾਹ ਵਾਹ ਗੋਬਿੰਦ ਸਿੰਘ ਜੀ, ਵਾਹ ਵਾਹ ਗੋਬਿੰਦ ਸਿੰਘ ਜੀ।
ਆਪੇ ਗੁਰ ਚੇਲਾ, ਆਪੇ ਗੁਰ ਚੇਲਾ।
ਆਪੇ ਗੁਰ ਚੇਲਾ, ਆਪੇ ਗੁਰ ਚੇਲਾ।
ਹੁਕਮ।
ਮੈਂ ਅੰਦਰ ਵਰਤਦੀ, ਹੁਕਮੈ ਅੰਦਰ ਵਰਤਦੀ,
ਹੁਕਮੈ ਅੰਦਰ ਵਰਤਦੀ, ਹੁਕਮੈ ਅੰਦਰ ਵਰਤਦੀ।
ਸਭ ਸ੍ਰੇਸ਼ਟ ਸਬਾਈ, ਸਭ ਸ੍ਰੇਸ਼ਟ ਸਬਾਈ,
ਸਭ ਸ੍ਰੇਸ਼ਟ ਸਬਾਈ, ਸਭ ਸ੍ਰੇਸ਼ਟ ਸਬਾਈ।
ਆਪੇ ਗੁਰਮੁਖ ਕੀਤੀ ਅਨਿਕ, ਆਪੇ ਗੁਰਮੁਖ ਕੀਤੀ ਅਨਿਕ,
ਇਕ ਆਪੇ ਗੁਰਮੁਖ ਕੀਤੀ ਅਨ, ਇਕ ਆਪੇ ਗੁਰਮੁਖ ਕੀਤੀ ਅਨ।
ਜਿਨ ਹੁਕਮ ਮਨਾਈ, ਜਿਨ ਹੁਕਮ ਮਨਾਈ,
ਜਿਨ ਹੁਕਮ ਮਨਾਈ, ਜਿਨ ਹੁਕਮ ਮਨਾਈ।
ਆਪੇ ਪਰਮ ਭੁਲਾਇਨ, ਇਕ ਆਪੇ ਪਰਮ ਭੁਲਾਇਨ, ਇਕ
ਆਪੇ ਪਰਮ ਭੁਲਾਇਨ, ਇਕ ਆਪੇ ਪਰਮ ਭੁਲਾਇਨ।
ਦੂਜੈ ਚਿੱਤ ਲਾਈ, ਦੂਜੈ ਚਿੱਤ ਲਾਈ,
ਦੂਜੈ ਚਿੱਤ ਲਾਈ, ਦੂਜੈ ਚਿੱਤ ਲਾਈ।
ਇਕ ਨਾਨੋ ਨਾਮ ਬਖਸ਼ਿਅਨ, ਇਕ ਨਾਨੋ ਨਾਮ ਬਖਸ਼ਿਅਨ,
ਇਕ ਨਾਨੋ ਨਾਮ ਬਖਸ਼ਿਅਨ, ਇਕ ਨਾਨੋ ਨਾਮ ਬਖਸ਼ਿਅਨ।
ਹੋਏ ਆਪ ਸਹਾਈ, ਹੋਏ ਆਪ ਸਹਾਈ,
ਹੋਏ ਆਪ ਸਹਾਈ, ਹੋਏ ਆਪ ਸਹਾਈ।
ਗੁਰਮੁਖ ਜਨਮ ਸਕਾਰਥਾ, ਗੁਰਮੁਖ ਜਨਮ ਸਕਾਰਥਾ,
ਗੁਰਮੁਖ ਜਨਮ ਸਕਾਰਥਾ, ਗੁਰਮੁਖ ਜਨਮ ਸਕਾਰਥਾ।
ਮਨ ਮੁਖੀ ਦੋਹੇਲਾ, ਮਨ ਮੁਖੀ ਦੋਹੇਲਾ,
ਮਨ ਮੁਖੀ ਦੋਹੇਲਾ, ਮਨ ਮੁਖੀ ਦੋਹੇਲਾ।
ਵਾਹੋ ਵਾਹੋ ਗੋਬਿੰਦ ਸਿੰਘ ਜੀ, ਵਾਹੋ ਵਾਹੋ ਗੋਬਿੰਦ ਸਿੰਘ ਜੀ।
ਵਾਹ ਵਾਹ ਗੋਬਿੰਦ ਸਿੰਘ ਜੀ, ਵਾਹ ਵਾਹ ਗੋਬਿੰਦ ਸਿੰਘ ਜੀ।
ਆਪੇ ਗੁਰ ਚੇਲਾ, ਆਪੇ ਗੁਰ ਚੇਲਾ,
ਆਪੇ ਗੁਰ ਚੇਲਾ, ਆਪੇ ਗੁਰ ਚੇਲਾ।
Gurbani ਤਿਨ ਪਾਈਆ, gurbani ਤਿਨ ਪਾਈਆ,
gurbani ਤਿਨ ਪਾਈਆ, gurbani ਤਿਨ ਪਾਈਆ।
ਜਿਨ ਮਸਤਕ ਭਾਗ, ਜਿਨ ਮਸਤਕ ਭਾਗ,
ਜਿਨ ਮਸਤਕ ਭਾਗ, ਜਿਨ ਮਸਤਕ ਭਾਗ।
ਮਨਮੁਖ ਛੁੱਟੜ ਕਾਮਣੀ, ਮਨਮੁਖ ਛੁੱਟੜ ਕਾਮਣੀ,
ਮਨਮੁਖ ਛੁੱਟਣ ਕਾਮਣੀ, ਮਨਮੁਖ ਛੁੱਟਣ ਕਾਮਣੀ।
ਗੁਰਮੁਖ ਸੁਹਾਗ, ਗੁਰਮੁਖ ਸੁਹਾਗ,
ਗੁਰਮੁਖ ਸੁਹਾਗ, ਗੁਰਮੁਖ ਸੁਹਾਗ।
ਗੁਰਮੁਖ ਊਜਲ ਹੰਸ ਹੈ, ਗੁਰਮੁਖ ਊਜਲ ਹੰਸ ਹੈ,
ਗੁਰਮੁਖ ਊਜਲ ਹੰਸ ਹੈ, ਗੁਰਮੁਖ ਊਜਲ ਹੰਸ ਹੈ।
ਮਨਮੁਖ ਹੈ ਕਾਗ, ਮਨਮੁਖ ਹੈ ਕਾਗ।
ਮਨ ਮੁਖ ਹੈ ਕਾਗ, ਮਨ ਮੁਖ ਹੈ ਕਾਗ।
ਮਨਮੁਖ ਉਂਧੇ ਕਵਲ ਹੈ, ਮਨਮੁਖ ਉਂਧੇ ਕਵਲ ਹੈ।
ਮਨਮੁਖ ਊਂਧੇ ਕਵਲ ਹੈ, ਮਨਮੁਖ ਊਂਧੇ ਕਵਲ ਹੈ।
ਗੁਰਮੁਖ ਸੋ ਜਾਗ, ਗੁਰਮੁਖ ਸੋ ਜਾਗ।
ਗੁਰਮੁਖ ਸੋ ਜਾਗ, ਗੁਰਮੁਖ ਸੋ ਜਾਗ।
ਮਨਮੁਖ ਜੋਨ ਪਵਾਈਅਨ, ਮਨਮੁਖ ਜੋਨ ਪਵਾਈਅਨ।
ਮਨਮੁਖ ਜੋਨ ਪਵਾਈ ਅਨ, ਮਨਮੁਖ ਜੋਨ ਪਵਾਈ ਅਨ।
ਗੁਰਮੁਖ ਹਰ ਮੇਲਾ, ਗੁਰਮੁਖ ਹਰ ਮੇਲਾ।
ਗੁਰਮੁਖ ਹਰ ਮੇਲਾ, ਗੁਰਮੁਖ ਹਰ ਮੇਲਾ।
ਵਾਹੋ ਵਾਹੋ ਗੋਬਿੰਦ ਸਿੰਘ ਜੀ, ਵਾਹੋ ਵਾਹੋ ਗੋਬਿੰਦ ਸਿੰਘ ਜੀ।
ਵਾਹ ਵਾਹ ਗੋਬਿੰਦ ਸਿੰਘ ਜੀ, ਵਾਹ ਵਾਹ ਗੋਬਿੰਦ ਸਿੰਘ ਜੀ।
ਆਪੇ ਗੁਰ ਚੇਲਾ, ਆਪੇ ਗੁਰ ਚੇਲਾ।
ਆਪੇ ਗੁਰ ਚੇਲਾ, ਆਪੇ ਗੁਰ ਚੇਲਾ।
ਸੱਚਾ ਸਾਹਿਬ ਅਮਰ ਸੱਚ,
ਸੱਚਾ ਸਾਹਿਬ ਅਮਰ ਸੱਚ, ਸੱਚਾ ਸਾਹਿਬ ਅਮਰ ਸੱਚ।
ਸੱਚੀ gurbani, ਸੱਚੀ gurbani.
ਸੱਚੀ gurbani, ਸੱਚੀ gurbani.
ਸੱਚੇ ਸੇਤੀ ਰਤਿਆ, ਸੱਚੇ ਸੇਤੀ ਰਤਿਆ।
ਸੱਚੇ ਸੇਤੀ ਰਤਿਆ, ਸੱਚੇ ਸੇਤੀ ਰਤਿਆ।
ਸੁਖ ਦਰਗਹਿ ਮਾਣੀ, ਸੁਖ ਦਰਗਹਿ ਮਾਣੀ।
ਸੁਖ ਦਰਗਹਿ ਮਾਣੀ, ਸੁਖ ਦਰਗਹਿ ਮਾਣੀ।
ਜਿਨ ਸਤਿਗੁਰ ਸੱਚ ਧਿਆਇਆ, ਜਿਨ ਸਤਿਗੁਰ ਸੱਚ ਧਿਆਇਆ।
ਜਿਨ ਸਤਿਗੁਰ ਸੱਚ ਧਿਆਇਆ, ਜਿਨ ਸਤਿਗੁਰ ਸੱਚ ਧਿਆਇਆ।
ਤਿਨ ਸੁਖ ਵਿਹਾਣੀ, ਤਿਨ ਸੁਖ ਵਿਹਾਣੀ।
ਤਿਨ ਸੁਖ ਵਿਹਾਣੀ, ਤਿਨ ਸੁਖ ਵਿਹਾਣੀ।
ਮਨਮੁਖ ਦਰਗਹਿ ਮਾਰੀਐ, ਮਨਮੁਖ ਦਰਗਹਿ ਮਾਰੀਐ।
ਮਨਮੁਖ ਦਰਗਹਿ ਮਾਰੀਐ, ਮਨਮੁਖ ਦਰਗਹਿ ਮਾਰੀਐ।
ਤਿਲ ਪੀੜੈ ਘਾਣੀ, ਤਿਲ ਪੀੜੈ ਘਾਣੀ।
ਤਿਲ ਪੀੜੈ ਘਾਣੀ, ਤਿਲ ਪੀੜੈ ਘਾਣੀ।
ਗੁਰਮੁਖ ਜਨਮ ਸਦਾ ਸੁਖੀ, ਗੁਰਮੁਖ ਜਨਮ ਸਦਾ ਸੁਖੀ।
ਗੁਰਮੁਖ ਜਨਮ ਸਦਾ ਸੁਖੀ, ਗੁਰਮੁਖ ਜਨਮ ਸਦਾ ਸੁਖੀ।
ਮਨ ਮੁਖੀ ਦੋਹੇਲਾ, ਮਨ ਮੁਖੀ ਦੋਹੇਲਾ।
ਮਨ ਮੁਖੀ ਦੋਹੇਲਾ, ਮਨ ਮੁਖੀ ਦੋਹੇਲਾ।
ਵਾਹੋ ਵਾਹੋ ਗੋਬਿੰਦ ਸਿੰਘ ਜੀ, ਵਾਹੋ ਵਾਹੋ ਗੋਬਿੰਦ ਸਿੰਘ ਜੀ।
ਵਾਹ ਵਾਹ ਗੋਬਿੰਦ ਸਿੰਘ ਜੀ, ਵਾਹ ਵਾਹ ਗੋਬਿੰਦ ਸਿੰਘ ਜੀ।
ਸੱਚਾ ਨਾਮ ਅਮੋਲ ਹੈ, ਸੱਚਾ ਨਾਮ ਅਮੋਲ ਹੈ।
ਸੱਚਾ ਨਾਮ ਅਮੋਲ ਹੈ, ਸੱਚਾ ਨਾਮ ਅਮੋਲ ਹੈ।
ਵਡ ਭਾਗੀ ਸੁਣੀਐ, ਵਡ ਭਾਗੀ ਸੁਣੀਐ।
ਵਡ ਭਾਗੀ ਸੁਣੀਐ, ਵਡ ਭਾਗੀ ਸੁਣੀਐ।
ਸਤ ਸੰਗਤ ਵਿੱਚ ਪਾਈਐ ਨਿਤ, ਸਤ ਸੰਗਤ ਵਿੱਚ ਪਾਈਐ ਨਿਤ।
ਸਤ ਸੰਗਤ ਵਿੱਚ ਪਾਈਐ ਨਿਤ, ਸਤ ਸੰਗਤ ਵਿੱਚ ਪਾਈਐ ਨਿਤ।
ਹਰ ਗੁਣ ਗੁਣੀਐ, ਹਰ ਗੁਣ ਗੁਣੀਐ।
ਹਰ ਗੁਣ ਗੁਣੀਐ, ਹਰ ਗੁਣ ਗੁਣੀਐ।
ਧਰਮ ਖੇਤ ਕਲਯੁਗ ਸਰੀਰ, ਧਰਮ ਖੇਤ ਕਲਯੁਗ ਸਰੀਰ।
ਧਰਮ ਖੇਤ ਕਲਯੁਗ ਸਰੀਰ, ਧਰਮ ਖੇਤ ਕਲਯੁਗ ਸਰੀਰ।
ਬੋਈਐ ਸੋ ਲੂਣੀਐ, ਬੋਈਐ ਸੋ ਲੂਣੀਐ।
ਬੋਈਐ ਸੋ ਲੂਣੀਐ, ਬੋਈਐ ਸੋ ਲੂਣੀਐ।
ਸੱਚਾ ਸਾਹਿਬ ਸੱਚ ਨਿਆਏ, ਸੱਚਾ ਸਾਹਿਬ ਸੱਚ ਨਿਆਏ।
ਸੱਚਾ ਸਾਹਿਬ ਸੱਚ ਨਿਆਏ, ਸੱਚਾ ਸਾਹਿਬ ਸੱਚ ਨਿਆਏ।
ਪਾਣੀ ਜੋ ਪੁਣੀਐ, ਪਾਣੀ ਜੋ ਪੁਣੀਐ।
ਪਾਣੀ ਜਿਉ ਪੁਣੀਐ, ਪਾਣੀ ਜਿਉ ਪੁਣੀਐ।
ਵਿੱਚ ਸੰਗਤ ਸੱਚ ਵਰਤਦਾ, ਵਿੱਚ ਸੰਗਤ ਸੱਚ ਵਰਤਦਾ।
ਵਿੱਚ ਸੰਗਤ ਸੱਚ ਵਰਤਦਾ, ਵਿੱਚ ਸੰਗਤ ਸੱਚ ਵਰਤਦਾ।
ਨਿਤ ਨੇਹੁ ਨਵੇਲਾ, ਨਿਤ ਨੇਹੁ ਨਵੇਲਾ।
ਨਿਤ ਨੇਹੁ ਨਵੇਲਾ, ਨਿਤ ਨੇਹੁ ਨਵੇਲਾ।
ਵਾਹ ਵਾਹ ਗੋਬਿੰਦ ਸਿੰਘ ਜੀ, ਵਾਹ ਵਾਹ ਗੋਬਿੰਦ ਸਿੰਘ ਜੀ।
ਵਾਹ ਵਾਹ ਗੋਬਿੰਦ ਸਿੰਘ ਜੀ, ਵਾਹ ਵਾਹ ਗੋਬਿੰਦ ਸਿੰਘ ਜੀ।
ਆਪੇ ਗੁਰ ਚੇਲਾ, ਆਪੇ ਗੁਰ ਚੇਲਾ।
ਆਪੇ ਗੁਰ ਚੇਲਾ, ਆਪੇ ਗੁਰ ਚੇਲਾ।
ਵਾਹਿਗੁਰੂ ਜੀ ਕਾ ਖਾਲਸਾ,
waheguru Ji ਕੀ ਫਤਿਹ।